ਪੁਲਿਸ ਪ੍ਰਸ਼ਾਸਨ ਨੇ ਕਿਸੇ ਨੇ ਨਹੀਂ ਸਾਡੀ ਸੁਣੀ। ਅਸੀਂ ਤੇ ਬਹੁਤ ਹੀ ਦੁਖੀ ਆ, ਬਹੁਤ ਹੀ ਜ਼ਿਆਦਾ ਦੁਖੀ ਆ ਅਸੀਂ। ਅਸੀਂ 4 ਮਹੀਨੇ ਹੋ ਗਏ, ਹੁਣ ਜ਼ਿੰਦਗੀ ਮੌਤ ਦਾ ਸਵਾਲ ਆ। ਮੇਰਾ ਪਿੰਡ ਠੱਕਰ ਸੰਧੂ, ਮੇਰਾ ਨਾਮ ਬਲਜਿੰਦਰ ਕੌਰ। ਮੇਰੇ ਘਰ ਵਾਲੇ ਦੀ ਗੱਲ ਵਾ, ਮਤਲਬ ਸਾਡੀ 40-50 ਸਾਲ ਤੋਂ ਸਾਡੀ ਦੁਕਾਨ ਹੀ ਕਾਦੀਆਂ। ਉਹਨਾਂ ਨੇ ਮਤਲਬ ਝੂਠ ਸਾਡੇ ਤੇ ਪਰਚਾ ਕਟਵਾ ਕੇ, ਅੱਗ ਲੱਗੀ ਉਹਨਾਂ ਦੀ ਦੁਕਾਨ ਨੂੰ, ਸਾਡੀ ਦੁਕਾਨ ਠੀਕ ਸੀ ਤੇ ਉਹਨਾਂ ਨੇ ਸਾਡੇ ਤੇ ਝੂਠਾ ਪਰਚਾ ਕਰਵਾ ਕੇ ਦੁਕਾਨ ਖਾਲੀ ਕਰਾਉਣ ਮਾਰਿਆ। ਝੂਠਾ ਪਰਚਾ ਕਰਵਾ ਕੇ ਮੇਰੀ ਬੇਟੀ ਤੇ ਕਰਵਾਇਆ, ਉਹਦਾ ਮੁੰਡਾ ਹਸਪਤਾਲ ਦਾਖਲ ਸੀ, ਉਹ ਤੇ ਵੀ ਪਰਚਾ ਕਰਵਾਇਆ। ਅਸੀਂ ਉਹ ਜ਼ਮਾਨਤ ਕਰਵਾਈ, ਚਲੋ ਵਕੀਲਾਂ ਕੋਲ ਜਾਣ ਡਏ ਸੀ। ਮੁੜ ਕੇ ਉਹਨਾਂ ਨੇ ਮਿਲੀ ਭੁਗਤ ਨਾਲ ਜਿਹੜੀ ਪੁਲਿਸ ਵਾ ਕਾਦੀਆਂ ਦੀ, ਉਹਨਾਂ ਨੇ ਵੀ ਨਾਲ ਰਲ ਕੇ ਸਾਡੀ ਦੁਕਾਨ ਢਾਹ ਦਿੱਤੀ। ਢਾਹ ਕੇ ਉਹਨਾਂ ਨੇ ਸਾਨੂੰ ਕੁਛ ਨਹੀਂ ਦਿੱਤਾ। ਅਸੀਂ ਵਕੀਲਾਂ ਵੱਲ ਤੁਰੇ ਫਿਰਨ ਡਏ ਹਾਂ। ਹੁਣ ਉਹਨਾਂ ਨੇ ਆਹ ਵਾਲਾ ਕੰਮ ਕਰਵਾਤਾ ਵਾ। ਚਲੋ ਸੱਟ ਪਤਾ ਨਹੀਂ ਹੁਣ ਡਿੱਗੇ ਆ, ਪਰ ਇਹ ਆ ਮੈਨੂੰ ਉਹਨਾਂ ਤੇ ਸ਼ੱਕ ਵਾ ਕਿ ਉਹਨਾਂ ਨੇ ਲਵਾਈ, ਇਹੋ ਹੀ ਦੌੜੇ ਭੱਜੇ ਫਿਰਨ ਡਏ ਸੀ, ਇਕੱਲੇ ਹੈਗੇ ਸੀ। ਮੈਂ ਤੇ ਇਸ ਤਰ੍ਹਾਂ ਹੀ ਉਦੋਂ 4 ਮਹੀਨੇ ਹੋ ਗਏ ਸਾਨੂੰ ਵਿਹਲੇ ਬੈਠਿਆਂ ਨੂੰ, ਸਾਨੂੰ ਕੁਛ ਨਹੀਂ ਦੁਕਾਨ ਦਾ ਦਿੱਤਾ ਵੀ ਨਾ ਕੁਛ ਦਿੱਤਾ ਵਾ ਤੇ ਨਾ ਦੁਕਾਨ ਦੇਣ ਡਏ ਆ। ਤੇ ਇਸ ਤਰ੍ਹਾਂ ਇਹ ਗੱਲ ਵਾ। ਫੇਰ ਉਹਨਾਂ ਨੇ ਕੋਈ ਕਿਸੇ ਨੇ ਧਮਕੀ ਵਾਲੀ ਚਿੱਠੀ ਸੁੱਟੀ, ਫੇਰ ਵੀ ਮੇਰੇ ਘਰ ਵਾਲੇ ਨੂੰ ਚੁੱਕ ਕੇ ਲੈ ਗਏ, ਪੁਲਿਸ ਚੁੱਕ ਕੇ ਲੈ ਗਈ। ਉਹ ਬੰਦਾ ਲੱਭ ਵੀ ਗਿਆ, ਉਹ ਬਕ ਵੀ ਗਿਆ। ਉਹਨਾਂ ਨਾਲ ਪੈਸੇ ਧੇਲੇ ਦਾ ਦੇਣ ਲੈਣ ਕਰਕੇ ਤੇ ਉਹਨਾਂ ਨੇ ਮਾਮਲਾ ਜਿਹੜਾ ਰਫਾ ਦਫਾ ਕਰਤਾ। ਸਾਨੂੰ ਫੇਰ ਕੁਛ ਨਹੀਂ ਦੇਣ ਡਏ, ਸਾਡੇ ਤੇ ਫੇਰ ਇਸ ਤਰ੍ਹਾਂ ਹੀ ਕਰਨ ਡਏ। ਹੁਣ ਸੱਟ ਵੀ ਲੱਗ ਗਈ ਆ, ਹੁਣ ਮੈਨੂੰ ਤੇ ਸ਼ੱਕ ਇਹਨਾਂ ਨੇ ਲਾਈ ਆ।
ਚਿੱਠੀ ਕਿਹਦੀ ਸੀ ਉਹ?
ਚਿੱਠੀ ਦੇ ਗੋਲਡੀ ਬਰਾੜ ਦੇ ਨਾਂ ਤੇ ਧਮਕੀ ਵਾਲਾ ਪੱਥਰ ਲਿਖਿਆ ਸੀ ਤੇ ਨਾ ਮੁੜ ਕੇ ਪੁਲਿਸ ਸਾਨੂੰ।
ਕਿਹੜੀ ਪੁਲਿਸ ਤੇ ਕਿੱਥੇ ਪਰਚਾ ਦਰਜ ਹੋਇਆ ਸੀ?
ਕਾਦੀਆਂ ਵਾਲੀ ਪੁਲਿਸ ਸੀ, ਕਾਦੀਆਂ ਵਾਲੀ ਪੁਲਿਸ।
ਅਜੇ ਥਾਣੇ ਪਰਚਾ ਦਰਜ ਹੋਇਆ?
ਹਾਂਜੀ, ਕਾਦੀਆਂ ਵਾਲੀ।
ਤੇ ਕੋਈ ਤੁਸੀਂ ਕਿਸੇ ਪ੍ਰਸ਼ਾਸਨ ਅਧਿਕਾਰੀ ਨੂੰ ਜਾਂ ਕਿਸੇ ਨੂੰ ਅੱਜ ਤੱਕ?
ਅਸੀਂ ਬਹੁਤ ਹੀ ਥੱਕ ਗਏ ਐਪਲੀਕੇਸ਼ਨਾਂ ਦੇ ਦੇ ਕੇ। ਅਸੀਂ ਸਾਰੀ ਪੁਲਿਸ ਕੋਲ, ਅਸੀਂ ਜਿੱਥੇ ਐਸਪੀ ਕੋ, ਡੀਐਸਪੀ ਕੋ, ਸਾਰਿਆਂ ਕੋ ਗਏ। ਕਿਸੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੇ ਕਿਸੇ ਨੇ ਨਹੀਂ ਸਾਡੀ ਸੁਣੀ। ਅਸੀਂ ਤੇ ਬਹੁਤ ਹੀ ਦੁਖੀ ਆ, ਬਹੁਤ ਹੀ ਜ਼ਿਆਦਾ ਦੁਖੀ ਆ ਅਸੀਂ। ਅਸੀਂ 4 ਮਹੀਨੇ ਹੋ ਗਏ, ਹੁਣ ਜ਼ਿੰਦਗੀ ਮੌਤ ਦਾ ਸਵਾਲ ਆ।
ਕੀ ਹੁਣ ਤੁਹਾਡੇ ਘਰ ਵਾਲੇ ਨੂੰ ਪ੍ਰੋਬਲਮ ਹਸਪੀਟਲ ਵਿੱਚ?
ਹੁਣ ਇਹਨਾਂ ਨੂੰ ਸਿਰ 'ਚ ਸੱਟ ਲੱਗੀ ਹੈ।
ਕਿਸ ਤਰ੍ਹਾਂ ਕੋਈ ਪਤਾ ਲੱਗਾ?
ਪਤਾ ਨਹੀਂ ਲੱਗਾ, ਪਰ ਮੈਨੂੰ ਇਹਨਾਂ ਤੇ ਸ਼ੱਕ ਵਾ, ਦੁਕਾਨ ਵਾਲਿਆਂ ਤੇ ਸ਼ੱਕ ਆ। ਇਹ ਦੁਕਾਨ ਖਾਲੀ ਚ ਕਰਾਉਣਾ ਚਾਹੁੰਦੇ ਸਾਡੇ ਕੋਲੋਂ ਵੀ ਇਹਨਾਂ ਨੇ ਹੀ ਮਰਵਾਇਆ। ਡਿੱਗਣ ਕਰਕੇ ਸੱਟ ਨਹੀਂ ਲੱਗ ਸਕਦੀ ਇੰਨੀ।
ਸੱਟ ਸਾਡੇ ਭਰਾ ਨੂੰ ਡਿੱਗਣ
ਡਿੱਗਣ ਕਰਕੇ ਨਹੀਂ। ਕੋਈ ਬੀਪੀ ਨਹੀਂ ਵੱਧਦਾ, ਕੁਛ ਨਹੀਂ, ਸਭ ਠੀਕ ਆ।
ਡਾਕਟਰ ਹੁਣ ਕੀ ਕਹਿੰਦੇ ਤੁਹਾਨੂੰ?
ਡਾਕਟਰ ਹੁਣ ਕਹਿੰਦੇ 1-2 ਮਹੀਨੇ, 6 ਵੀ ਲੱਗ ਸਕਦੇ ਆ, 2 ਵੀ ਲੱਗ ਸਕਦੇ, ਹੋਸ਼ 'ਚ ਆਉਣਗੇ ਤੇ ਫੇਰ ਪਤਾ ਲੱਗੂਗਾ।
ਇਹਦੀ ਕੋਈ ਤੁਸੀਂ ਥਾਣੇ ਦਰਖਾਸਤ ਦਿੱਤੀ ਕਿਸੇ ਹੁਣ?
ਹਾਂਜੀ, ਅਸੀਂ ਸੇਖਵਾਂ ਥਾਣੇ ਦਰਖਾਸਤ ਦੇ ਕੇ ਆਏ ਆ ਤੇ ਸਾਡੇ ਤੇ ਕਾਰਵਾਈ ਹੋਣੀ ਚਾਹੀਦੀ ਆ, ਸਾਨੂੰ ਇਨਸਾਫ ਦਿੱਤਾ ਜਾਏ।
ਹਰਜੀਤ ਕੌਰ।
ਕੀ ਜੇ ਮਸਲਾ?
ਮੇਰੇ ਡੈਡੀ ਜੀ ਦੀ ਦੁਕਾਨ ਆ ਕਾਦੀਆਂ ਤੇ ਉਹਨਾਂ ਦੇ ਨਾਲ ਹੀ ਸ਼ੋਰੂਮ ਹੀ, ਉਹਨੂੰ ਅੱਗ ਲੱਗੀ ਸੀ ਤੇ ਮੇਰੇ ਡੈਡੀ ਜੀ ਦੀ ਦੁਕਾਨ ਸਹੀ ਸੀ, ਪਰ ਉਹਨਾਂ ਦੀ ਸਹੀ ਹੋਣ ਕਰਕੇ ਵੀ, ਪਰ ਉਹਨਾਂ ਨੇ ਉਹਨਾਂ ਤੇ ਝੂਠਾ ਇਲਜ਼ਾਮ ਕਰਕੇ ਲਾ ਕੇ ਉਹਨਾਂ ਤੇ ਪਰਚਾ ਦਰਜ ਕੀਤਾ। ਤੇ ਉਹਨਾਂ ਦੇ ਪਰਚਾ ਦਰਜ ਹੋਣ ਤੋਂ ਬਾਅਦ ਉਹਨਾਂ ਨੇ ਸਾਡੇ ਤੇ ਉੱਤੇ ਵੀ ਪਰਚਾ ਦਰਜ ਕੀਤਾ ਪਨਾਹ ਦੇਣ ਦੀ ਵਜ੍ਹਾ ਕਰਕੇ। ਪਰ ਮੇਰਾ ਬੇਟਾ ਉਸ ਦਿਨ ਹਸਪੀਟਲ ਐਡਮਿਟ ਸੀ ਕਲਸੀ ਦੇ। ਉਹਨਾਂ ਨੂੰ ਕਿਹਾ ਸੀ ਪਰ ਉਹ ਨਹੀਂ ਮੰਨੇ।
ਕਿਹੜੀ ਪੁਲਿਸ ਨੇ ਪਰਚਾ ਦਿੱਤਾ?
ਕਾਦੀਆਂ ਪੁਲਿਸ ਨੇ।
ਤੇ ਤੁਸੀਂ ਕਿਸੇ ਅਧਿਕਾਰੀਆਂ ਨੂੰ ਆਪਣੇ ਇਨਸਾਫ ਲੈਣ ਲਈ ਮਿਲੇ ਜੋ?
ਮਿਲੇ, ਹਾਂਜੀ। ਮੇਰੇ ਡੈਡੀ 4 ਮਹੀਨੇ 5 ਮਹੀਨੇ ਤੋਂ ਦੌੜੇ ਭੱਜੇ ਫਿਰਨ ਡੇ, ਪਰ ਕੋਈ ਇਨਸਾਫ ਨਹੀਂ ਮਿਲਿਆ। ਹੁਣ ਚਿੱਠੀ ਵੀ ਮਿਲ ਗਈ, ਉਹਨਾਂ ਨੇ ਇਹ ਵੀ ਕਹਿ ਦਿੱਤਾ ਉਹਦੇ ਵਿੱਚ ਕਿ ਉਹ ਅੱਗ ਵੀ ਉਹਨਾਂ ਨੇ ਲਾਈ ਹੋਈ ਆ, ਮਤਲਬ ਜਿਹੜੀ ਚਿੱਠੀ ਸੁੱਟੀ ਉਹ ਵੀ ਲੱਗੀ ਹੋਈ, ਪਰ ਉਹਨਾਂ ਨੂੰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਮੇਰਾ ਡੈਡੀ ਇਨਸਾਫ ਦੇ ਚੱਕਰ ਵਿੱਚ ਹੀ ਇੱਧਰ ਉੱਧਰ ਜਾਣ ਡੇ ਸੀ, ਪਰ ਜਦੋਂ ਕਾਦੀਆਂ ਉੱਥੇ ਗਏ ਆ, ਉਹਨਾਂ ਨੂੰ ਉੱਥੇ ਸਾਨੂੰ ਨਹੀਂ ਪਤਾ ਗਏ ਕਾਦੀਆਂ ਵਾ, ਕਿੰਨੇ ਸੱਟ ਲਾਈ ਆ, ਪਰ ਲਾਈ ਉਹਨਾਂ ਨੇ, ਕਿਉਂਕਿ ਉਹ ਕਾਦੀਆਂ ਗਏ। ਪਰ ਹੁਣ ਜਿੰਨੀ ਜ਼ਖਮੀ ਹਾਲਤ ਆ ਉਹਦੇ ਵਿੱਚ ਲੱਗਦਾ ਨਹੀਂ ਕਿ ਉਹ ਉਹਨਾਂ ਦਾ ਐਕਸੀਡੈਂਟ ਹੋਇਆ ਜਾਂ ਉਹਨਾਂ ਦੇ ਸਿਰ 'ਚ ਮਤਲਬ ਕਿ ਇੱਦਾਂ ਸੱਟ ਲੱਗੀ। ਜਿੰਨੀ ਸੱਟ ਲੱਗੀ ਉਹ ਸਿਰ 'ਚ ਲੱਗਣ ਕਰਕੇ ਲੱਗੀ ਉਹਨਾਂ ਦੇ। ਤੇ ਹੁਣ ਸਾਨੂੰ ਇਨਸਾਫ ਚਾਹੀਦਾ। ਕਿਸੇ ਨੇ ਨਹੀਂ ਲਾਈ, ਉਹਨਾਂ ਨੇ ਲਾਈ, ਅਸੀਂ ਕਹਿੰਦੇ ਉਹਨਾਂ ਨੇ ਲਾਈ ਆ। ਤੇ ਜੇ ਉਹਨਾਂ ਨੂੰ, ਜੇ ਮੇਰੇ ਡੈਡੀ ਨੂੰ ਖਤਰਾ, ਸਾਨੂੰ ਵੀ ਇਹਨਾਂ ਤੋਂ, ਇਸ ਤੋਂ ਬਾਅਦ ਸਾਨੂੰ ਵੀ ਖਤਰਾ ਹੈਗਾ ਉਹਨਾਂ ਦਾ।
ਇਹ ਸਮੁੱਚੀ ਪੰਚਾਇਤ ਠੱਕਰ ਸੰਧੂ ਦੀ ਇਕੱਤਰ ਹੋਈ ਹੈ ਅੱਜ, ਜੋ ਕਾਦੀਆਂ ਦੇ ਵਿੱਚ ਅੱਗ ਲੱਗੀ 16 ਜਨਵਰੀ ਨੂੰ 25 ਚ, ਉਹਦੇ ਸਬੰਧ ਚ ਇਕੱਠੀ ਹੋਈ ਆ। ਉਸ ਦਿਨ ਵੀ ਅਸੀਂ ਸਵੇਰੇ ਗਏ ਸੀ, SHO ਸਾਹਿਬ ਨੂੰ ਮਿਲੇ ਸੀ। ਉਹਨਾਂ ਨੂੰ ਕਿਹਾ ਸੀ ਕਿ ਜੋ ਬੰਦਾ ਤੁਸੀਂ ਇਲਜ਼ਾਮ ਲਗਾਇਆ ਕਿ ਲਖਵਿੰਦਰ ਸਿੰਘ ਨੇ ਅੱਗ ਲਗਾਈ ਹੈ, ਇਹਨੇ ਬਿਲਕੁਲ ਨਹੀਂ ਲਗਾਈ। ਅਸੀਂ ਇਹਨਾਂ ਦੀ ਸਾਰਿਆਂ ਦੀ ਇਹਦੀ ਸਾਰੀ ਭਰਦੇ ਹਾਂ ਕਿ ਇਹ ਪਰਿਵਾਰ ਇਸ ਤਰ੍ਹਾਂ ਦਾ ਨਹੀਂਗਾ, ਇਹ ਸ਼ਰਾਰਤੀ ਕਦੀ ਵੀ ਨਹੀਂ ਇਹਨਾਂ ਨੇ ਕੀਤੀ ਕਦੀ ਵੀ ਸ਼ਰਾਰਤ। ਇਹ ਖੁਦ ਪ੍ਰਸ਼ਾਸਨਿਕ ਅਧਿਕਾਰੀ ਰਹੇ ਆ ਇਹਨਾਂ ਦੇ ਪਰਿਵਾਰ ਦੇ ਵਿੱਚ ਵੀ, ਹੁਣ ਵੀ ਹੈਗੇ ਆ। SHO Singh ਨੂੰ ਅਸੀਂ ਬਹੁਤ ਦਫਾ ਮਿਲੇ, ਉਹਨਾਂ ਨੇ ਕੋਈ ਇਨਸਾਫ ਨਹੀਂ ਦਿੱਤਾ। ਬਾਅਦ ਵਿੱਚ ਅਸੀਂ ਬਟਾਲਾ ਕਪਤਾਨ ਸਾਹਿਬ ਨੂੰ ਵੀ ਮਿਲੇ ਹਾਂ, ਉਹਨਾਂ ਨੇ ਵੀ ਅੱਗੇ ਇੱਕ ਕਹਿਤਾ ਕਿ ਤੁਹਾਡੀ ਦਰਖਾਸਤ ਜਿਹੜੀ ਅੱਗੇ ਮਾਰਕ ਕਰ ਦਿੱਤੀ ਗਈ ਹੈ, ਲੇਕਿਨ ਹੋਇਆ ਕੁਛ ਨਹੀਂ ਗਾ। ਜਦੋਂ ਇਹ ਅੱਗ ਲੱਗੀ ਹੈ, ਉਸ ਤੋਂ ਬਾਅਦ ਦਬਾਅ ਪਾਉਣ ਵਾਸਤੇ ਲਖਵਿੰਦਰ ਸਿੰਘ ਦੀ ਧੀ ਜਵਾਈ ਨੂੰ ਵੀ ਇਹਨਾਂ ਨੇ ਉਹਦੇ ਤੇ ਵੀ ਪਰਚਾ ਕੀਤਾ। ਫਿਰ ਇਹ ਮਾਨਯੋਗ ਅਦਾਲਤ ਤੋਂ ਜ਼ਮਾਨਤ ਲੈ ਕੇ ਲਖਵਿੰਦਰ ਸਿੰਘ ਨੇ ਬਾਹਰ ਆਇਆ ਏ। ਇਹਨੂੰ ਵੀ ਫੜਨ ਦੀ ਕੋਸ਼ਿਸ਼ ਕੀਤੀ ਗਈ, ਦਬਾਅ। ਜਿਸ ਦਿਨ ਅਸੀਂ ਅੱਗ ਲੱਗੀ ਆ ਸਵੇਰੇ, ਉਦਣ ਥਾਣੇ ਗਏ 6 ਵਜੇ। ਉਹ ਪਾਰਟੀ ਨੂੰ ਅਸੀਂ ਕਿਹਾ ਕਿ ਤੁਹਾਡੀ ਅੱਗ ਲੱਗੀ ਆ ਤੇ ਤੁਸੀਂ ਅਸੀਂ ਇਹ ਸਾਬਤ ਕਰੋ, ਅਸੀਂ ਤੁਹਾਡਾ ਹਰਜਾਨਾ ਭਰਦੇ ਹਾਂ। ਉਹਨੇ ਆਉਂਦਿਆਂ ਹੀ ਇਹ ਗੱਲ ਕਹੀ ਆ ਕਿ ਸਾਡਾ ਫੈਸਲਾ ਤਾਂ ਵਾ ਇਹ ਦੁਕਾਨ ਤੋਂ ਬਾਹਰ ਹੋਵੇ। ਮੈਂ ਉਹਨਾਂ ਨੂੰ ਕਿਹਾ, ਭਾਈ ਸਾਹਿਬ, ਜੇ ਅੱਗ ਤੁਹਾਡੀ ਲੱਗੀ ਆ, ਨੁਕਸਾਨ ਤੁਹਾਡਾ ਹੋਇਆ, ਤੇ ਤੁਸੀਂ ਲਖਵਿੰਦਰ ਸਾਬਤ ਕਰੋ ਕਿ ਇਹਨੇ ਅੱਗ ਲਾਈ ਆ ਤੇ ਅਸੀਂ ਤੁਹਾਡਾ ਨੁਕਸਾਨ ਭਰਦੇ ਹਾਂ। ਲੇਕਿਨ ਉਹ ਇਸ ਗੱਲ ਤੇ ਆਮਾਦਾ ਸੀ ਕਿ ਇਹ ਦੁਕਾਨ ਖਾਲੀ ਕਰੇ ਫਿਰ ਸਾਡਾ ਫੈਸਲਾ। ਜਿਹੜਾ ਕਿ ਕਹਿ ਰਹੇ ਕਿ ਕਰੋੜਾਂ ਦਾ ਨੁਕਸਾਨ ਹੋਇਆ, ਉਹ ਉਸੇ ਟਾਈਮ ਭੁੱਲ ਗਏ। ਲੇਕਿਨ ਇਹ ਸਾਫ਼-ਸਾਫ਼ ਸਾਜ਼ਿਸ਼ ਆ। ਅੱਜ ਤੱਕ ਵੀ ਪੁਲਿਸ ਇਹ ਜਿਹੜੀ ਆ ਸਾਬਤ ਨਹੀਂ ਕਰ ਸਕੀ ਕਿ ਅੱਗ ਲਖਵਿੰਦਰ ਸਿੰਘ ਨੇ ਲਾਈ ਹੈ। ਉਹ ਕਦੀ ਵੀ ਇਸ ਤਰ੍ਹਾਂ ਨਹੀਂ ਕਰ ਸਕਦਾ। ਹੁਣ ਵੀ ਹਸਪੀਟਲ ਦੇ ਵਿੱਚ ਆ, ਕਾਦੀਆਂ ਜਾਂਦਿਆਂ ਉਹਨੂੰ ਰਸਤੇ ਵਿੱਚ ਸੱਟਾਂ ਲੱਗੀਆਂ, ਪਤਾ ਨਹੀਂ ਕਿਸ ਤਰ੍ਹਾਂ ਲੱਗੀਆਂ, ਰਸਤੇ 'ਚ ਪਿਆ ਮਿਲਿਆ ਸਾਨੂੰ ਤੇ ਆਪਣੀ ਲਾਈਫ ਦੇ ਨਾਲ ਜੂਝ ਰਿਹਾ ਗੁਰਦਾਸਪੁਰ ਦੇ ਵਿੱਚ। ਬਹੁਤ ਹੀ ਹਾਲਤ ਉਹਦੀ ਨਾਜ਼ੁਕ ਆ, ਪਰਿਵਾਰ ਵੀ ਬਹੁਤ ਹੀ ਗਰੀਬ ਆ। ਅਸੀਂ ਪ੍ਰਸ਼ਾਸਨ ਤੋਂ ਇਹ ਦਰਖਾਸਤ ਕਰਦੇ ਹਾਂ ਕਿ ਇਹਦੇ ਨਾਲ ਇਨਸਾਫ ਜਿਹੜਾ ਕੀਤਾ ਜਾਵੇ ਔਰ ਮਾਨਯੋਗ ਅਦਾਲਤ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹਨਾਂ ਨੂੰ ਬੇਲ ਦਿੱਤੀ ਹੈ।
ਇਹ 16/1/25 ਦੀ ਰਾਤ ਹੈ।
ਜਦੋਂ ਦੁਕਾਨ ਨੂੰ ਕੋਈ ਕਰੀਬ ਰਾਤ ਕਾਫੀ ਟਾਈਮ ਦੇ ਬਾਅਦ ਜਿਹੜੀ ਅੱਗ ਲੱਗੀ, ਹਨੇਰ ਸਾਰੀ ਹੋ ਗਿਆ ਤਕਰੀਬਨ, ਤੇ ਉਹਦੇ ਵਿੱਚ ਪਹਿਲਾਂ ਤੇ ਦੋਵੇਂ ਧਿਰਾਂ ਨੂੰ ਬੈਠ ਕੇ ਥਾਣੇ ਤੇ ਇਹ ਦੇਖਿਆ ਗਿਆ ਕਿ ਅੱਗ ਪਤਾ ਨਹੀਂ ਕੋਈ ਚੰਗਿਆੜੀ ਨਾਲ ਲੱਗੀ ਜਾਂ ਉਸ ਤਰ੍ਹਾਂ ਲੱਗੀ ਹੈ ਨਾ। ਤੇ ਫਿਰ ਜਦੋਂ ਵੀਡੀਓ ਚੈੱਕ ਕੀਤੀਆਂ ਗਈਆਂ, ਵੀਡੀਓ ਵਿੱਚ ਬੰਦਾ ਅੱਗ ਲਾਉਂਦਾ ਜਿਹੜਾ ਉਹ ਦਿਖਾਈ ਦਿੱਤਾ ਹੈ। ਜਿਹੜਾ ਮਦਈ ਪਾਰਟੀ ਸੀਗੀ, ਉਹਨਾਂ ਨੇ ਇਹ ਬਿਆਨ ਵੀ ਲਿਖਤੀ ਦਿੱਤਾ ਕਿ ਜਿਹੜੀ ਇਹ ਅੱਗ ਲਗਾ ਰਿਹਾ, ਇਹ ਸਾਡਾ ਮੁਲਜ਼ਮ ਜਿਹੜਾ ਉਹ ਲਖਵਿੰਦਰ ਸਿੰਘ ਹੀ ਹੈ। ਤੇ ਲਖਵਿੰਦਰ ਸਿੰਘ ਜਿਹੜਾ ਸਾਡੇ ਕੋਲ ਕਾਫੀ ਦੇਰ ਫੜਿਆ ਨਹੀਂ ਗਿਆ, ਅਸੀਂ ਕਾਫੀ ਕੋਸ਼ਿਸ਼ ਕੀਤੀ। ਉਹਦੇ ਬਿਹਾਫ ਤੇ ਫਿਰ ਪਨਾਹ ਦੇਣ ਦੇ ਵਿੱਚ ਜਿਹੜਾ ਵਾ ਇਹਦੇ ਧੀ ਜਵਾਈ ਜਿਹੜੇ ਜੋ ਨਾਮਜ਼ਦ ਹੋਏ ਸੀਗੇ, ਤੇ ਉਹ ਜਿਹੜਾ ਹਾਈ ਕੋਰਟ ਤੱਕ ਵੀ ਇਹੀ ਗੱਲ ਹੀ, ਮਾਨਯੋਗ ਅਦਾਲਤ ਹਾਈ ਕੋਰਟ ਦੇ ਵਿੱਚ ਵੀ ਇਹੀ ਗੱਲ ਹੋਈ ਕਿ ਜਿਹੜੀ ਇਹ ਅੱਗ ਲੱਗੀ ਹੈ, ਇਹਦੇ ਵਿੱਚ ਹੋ ਸਾਰੇ ਜਿਹੜੇ ਫੋਟੋ 'ਚ ਵੀਡੀਓ 'ਚ ਆਉਂਦਾ ਉਹ ਲਖਵਿੰਦਰ ਸਿੰਘ ਹੀ ਹੈ। ਤੇ ਮਦਈ ਨੇ ਵੀ ਆਪਣਾ ਬਿਆਨ ਦਿੱਤਾ ਹੈ ਕਿ ਇਹ ਜਿਹੜੀ ਅੱਗ ਲਗਾਈ ਹੈ, ਇਹ ਮੇਰੇ ਇਹਦਾ ਝਗੜਾ ਚੱਲਦਾ ਸੀ, ਮੇਰੀ ਅੱਗ ਇਹਨੇ ਲਗਾਈ।
ਪਰਿਵਾਰ ਕਹਿੰਦਾ ਕਿ ਲਖਵਿੰਦਰ ਪੁਲਿਸ ਨੇ ਜਾਂਚ ਕੀਤੀ ਹੈ ਕਿ ਵੀਡੀਓ ਕਲਿੱਪ ਲਖਵਿੰਦਰ ਸਿੰਘ ਦੀ ਸੀ?
ਬਿਲਕੁਲ, ਅਸੀਂ ਇਹ ਪਹਿਲਾਂ ਕਹਿ ਚੁੱਕੇ ਹਾਂ ਮਾਨਯੋਗ ਅਦਾਲਤ ਦੇ ਵਿੱਚ ਵੀ ਵੀ ਹੋ ਜਿਹੜੇ ਆ ਉਹ ਲਖਵਿੰਦਰ ਸਿੰਘ ਨਾਲ ਮੈਚ ਕਰਦੇ ਆ।
ਬਾਅਦ ਵਿੱਚ ਚਿੱਠੀ ਸੁੱਟਣ ਦਾ ਇੱਕ ਮਾਮਲਾ ਸਾਹਮਣੇ ਆਇਆ ਉਹ।
ਜਿਹੜੀ
ਚਿੱਠੀ ਨਾਲ ਕੋਈ ਇਹਦਾ ਕੋਈ ਲੈਣ ਦੇਣ ਨਹੀਂ ਹੈਗਾ, ਇਹ 'ਚ ਕੋਈ ਕਾਰਨ ਸਾਹਮਣੇ ਨਹੀਂ ਆਇਆ।
ਚਿੱਠੀ
ਉਹ ਬੰਦਾ ਕਹਿੰਦਾ ਮੈਂ ਡਿਪਰੈਸ਼ਨ ਦੇ ਵਿੱਚ ਸੀ, ਉਹਨਾਂ ਦੀ ਦੁਕਾਨ ਵੀ ਆਹਮੋ ਸਾਹਮਣੇ ਹੈ ਤੇ ਡਿਪਰੈਸ਼ਨ ਕਰਕੇ ਜਿਹੜਾ ਵੀ ਕੰਮ ਹੋਇਆ ਹੈ, ਬਾਕੀ ਇਹ ਅੱਗ ਨਾਲ ਉਹਦਾ ਕੋਈ ਸੰਬੰਧ ਨਹੀਂ ਹੈਗਾ।
ਤੇ ਪਰਿਵਾਰ ਕਹਿ ਰਿਹਾ ਵੀ ਚਿੱਠੀ ਸੁੱਟਣ ਵਾਲੇ ਦਾ ਤੇ ਇਹ ਦੁਕਾਨਾਂ ਦਾ ਕੋਈ ਸਮਝੌਤਾ ਹੋ ਚੁੱਕਾ।
ਇਹ ਮੇਰੇ ਨੋਟਿਸ ਕੋਈ ਨਹੀਂ ਹੈਗਾ।
ਤੇ ਇਹ ਜਿਹੜੀਆਂ ਫਿਰੌਤੀ ਜਾਂ ਇਹ ਚਿੱਠੀ ਸੁੱਟੀ ਗਈ ਆ, ਇਹਦੇ ਵਿੱਚ ਕੋਈ ਕਲੀਅਰ ਨਹੀਂ ਹੋਇਆ ਵੀ ਕੌਣ ਬੰਦੇ ਸੀ?
ਇਹ ਤਾਂ ਬੰਦਾ ਪਹਿਲਾਂ ਹੀ ਫੜ ਕੇ ਅੰਦਰ ਦੇ ਜਿਹੜਾ ਉਹਨੂੰ ਦੇ ਦਿੱਤਾ, ਉਹ ਅਰੈਸਟ ਪਾ ਲਈ।
ਤੇ ਨੌਕਰ ਤੇ ਉਹਨਾਂ ਦਾ ਕਹਿਣਾ ਵੀ ਨੌਕਰ ਨੂੰ ਚਿੱਠੀ ਫੜਾਉਣ ਵਾਲਾ ਬੰਦਾ ਜਿਹੜਾ ਸੀਗਾ ਉਹ ਮੁੰਡਾ ਸੀ।
ਉਹਦੇ ਤੇ ਹੀ ਪਰਚਾ ਦਿੱਤਾ ਸੀ, ਦੁਕਾਨ ਵਾਲਾ ਹੀ ਜਿਹੜਾ ਉਹ ਅਰੈਸਟ ਪਈ ਉਹਦੀ। ਦੇਖੋ ਜੀ, ਇਹ ਜੋ ਮਦਈ ਨੇ ਬਾਈ ਨੇ ਪਰਚਾ ਦਰਜ ਕਰਾਇਆ, ਇਨਵੈਸਟੀਗੇਸ਼ਨ 'ਚ ਵੀ ਇਹ ਹੌਪ ਆਏ ਉਹਦੇ ਤੇ ਉਹ ਸਾਰਾ ਕੁਝ ਜਿਹੜਾ ਉਹਦੇ ਬਿਹਾਫ ਤੇ ਹੀ ਹੋਇਆ। ਕੰਪਲੇਨੈਂਟ ਜਿਹੜਾ ਸਾਰਾ ਸ਼ੱਕ ਜਿਹੜਾ ਇਹਦੇ ਤੇ ਜ਼ਾਹਰ ਕਰ ਰਿਹਾ।